ਸਪਿਰਟ ਤੋਂ ਬਣੀ ਸ਼ਰਾਬ ਜਿਹੜੀ ਹੈਗੀ ਆ, ਉਹਦੇ ਨਾਲ ਮਾਲਵੇ ਦੇ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ, ਲੋਕ ਸਭਾ ਹਲਕੇ ਦੇ ਵਿੱਚ, ਜਿਹੜਾ ਪੁਰਾਣਾ ਹਲਕਾ ਸੀ, ਉਹਦੇ ਵਿੱਚ ਮੌਤਾਂ ਦੀ ਗਿਣਤੀ ਜਿਹੜੀ ਹੈਗੀ ਆ ਵਧ ਰਹੀ ਆ, 20 ਦੇ ਕਰੀਬ ਮੌਤਾਂ ਹੋ ਗਈਆਂ ਨੇ।
ਘਰ ਦੀ ਕੱਢੀ ਸ਼ਰਾਬ, 2 ਨੰਬਰ ਦੀ ਸ਼ਰਾਬ, ਇਹ ਕੋਈ ਅੱਜ ਦਾ ਵਰਤਾਰਾ ਨਹੀਂ ਹੈ।
ਲੋਕ ਸਭਾ ਦਾ ਚੋਣਾਂ ਦਾ ਜਿਹੜਾ ਹੈਗਾ ਮੌਕਾ ਵਾ ਸਿਰ ਤੇ ਆ ਤੇ ਉਹਦੇ ਜਿਹੜੀ ਹੈਗੀ ਆ ਸਰਕਾਰ ਤੇ ਵਿਰੋਧੀ ਧਿਰਾਂ ਵੱਲੋਂ ਸਵਾਲ ਖੜ੍ਹੇ ਕੀਤੇ ਜਾ ਰਹੇ ਆ।
ਇਹਦੇ ਬਾਰੇ ਕੋਈ ਸਖਤੀ ਕਦੇ ਵੀ ਕਿਸੇ ਸਰਕਾਰ ਨੇ ਨਹੀਂ ਕੀਤੀ।
ਮੁਲਾਜ਼ਮਾਂ ਦੀ ਜਿਹੜੀ ਤਨਖਾਹ ਵਾ, ਮਾਰਚ ਦੇ ਮਹੀਨੇ ਜਿਹੜਾ ਹੈਗਾ ਬੋਲੀ ਚੜ੍ਹਦੀ ਆ, ਮੁਲਾਜ਼ਮਾਂ ਦੀ ਤਨਖਾਹ ਦਾ ਵੱਡਾ ਹਿੱਸਾ ਐਕਸਾਈਜ਼ ਚੋਂ ਸ਼ਰਾਬ ਦੀ ਡਿਊਟੀ ਤੋਂ ਜਾਂਦਾ ਵਾ।
ਨਕਲੀ ਡਰੱਗ ਦਾ ਪਿਛਲੇ 10-15 ਸਾਲਾਂ ਤੋਂ ਦਰਿਆ ਵਗ ਰਿਹਾ ਪੰਜਾਬ 'ਚ। ਜੀ। ਇਹ ਉਹਦਾ ਨਤੀਜਾ ਹੈ। ਹਰ ਪਿੰਡ ਦੇ ਬੰਦੇ ਬੰਦੇ ਨੂੰ ਪਤਾ ਹੁੰਦਾ ਵੀ ਇੱਥੋਂ ਦੇਸੀ ਮਿਲਦੀ ਹੈ, ਇੱਥੋਂ ਅੰਗਰੇਜ਼ੀ।
ਅੰਗਰੇਜ਼ੀ ਮਿਲਦੀ ਹੈ। ਹੁਣ ਤਾਂ ਅੰਗਰੇਜ਼ੀ ਵੀ ਇਕੱਠੇ ਹੋ ਗਏ।
ਕਈ ਪਿੰਡਾਂ 'ਚ ਠੇਕੇ ਹੈ ਨਹੀਂ, ਉੱਥੋਂ ਅੰਗਰੇਜ਼ੀ ਵੀ ਕਈ ਲੋਕ ਘਰ ਵੇਚਦੇ ਆ। ਇਹ ਸਾਰਾ ਕੁਝ ਪੁਲਿਸ ਦੀ ਜਾਣਕਾਰੀ 'ਚ ਹੁੰਦਾ ਹੈ ਤੇ ਨਾਲ ਹੀ ਐਕਸਾਈਜ਼ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਦੀ ਨਿਗਾਹ 'ਚ ਹੁੰਦਾ। ਇਹਦੀ ਜ਼ਿੰਮੇਵਾਰੀ ਕਿਸੇ ਤੇ ਨਹੀਂ ਪੈਣੀ। ਜੀ। ਦੋ ਚਾਰ ਬੰਦੇ ਫੜ ਲਏ ਹੋਣੇ ਆ, ਫੜ ਵੀ ਲਏ ਆ ਤੇ ਦੋ ਚਾਰ ਹੋਰ ਫੜ ਲੈਣਗੇ, ਉੱਥੇ ਹੀ ਗੱਲ ਠੱਪ ਹੋ ਜਾਣੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਿੰਦਰ ਸਿੰਘ ਜੱਟਪੁਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਦਵਿੰਦਰਜੀਤ ਸਿੰਘ ਦਰਸ਼ੀ ਜੀ।
ਅਸੀਂ ਦੋਨੇ ਜਣੇ ਤੁਹਾਡੀ ਕਚਹਿਰੀ ਵਿੱਚ ਫੇਰ ਅੱਜ ਲੇਖਾ ਜੋਖਾ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਹਾਂ। ਦਰਸ਼ੀ ਭਾਜੀ, ਲੇਖਾ ਜੋਖਾ ਆਪਾਂ ਅੱਜ ਜਿਹੜਾ ਹੈਗਾ ਭਖਦੇ ਮਸਲਾ ਹੈਗਾ ਸਭ ਤੋਂ ਸ਼ਰਾਬ ਦੇ ਨਾਲ, ਨਕਲੀ ਸ਼ਰਾਬ, ਜਾਣੀ ਕਿ ਸਪਿਰਟ ਤੋਂ ਬਣੀ ਸ਼ਰਾਬ ਜਿਹੜੀ ਹੈਗੀ ਆ, ਉਹਦੇ ਨਾਲ ਮਾਲਵੇ ਦੇ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ, ਲੋਕ ਸਭਾ ਹਲਕੇ ਦੇ ਵਿੱਚ, ਜਿਹੜਾ ਪੁਰਾਣਾ ਹਲਕਾ ਸੀ, ਉਹਦੇ ਵਿੱਚ ਮੌਤਾਂ ਦੀ ਗਿਣਤੀ ਜਿਹੜੀ ਹੈਗੀ ਆ ਵਧ ਰਹੀ ਆ, 20 ਦੇ ਕਰੀਬ ਮੌਤਾਂ ਹੋ ਗਈਆਂ ਨੇ।
ਜੀ, ਜੀ। ਜੀ, ਜੀ।
ਤੇ ਉਹਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਆ, ਕਿਉਂਕਿ ਲੋਕ ਸਭਾ ਦਾ ਚੋਣਾਂ ਦਾ ਜਿਹੜਾ ਹੈਗਾ ਮੌਕਾ ਵਾ ਸਿਰ ਤੇ ਆ ਤੇ ਉਹਦੇ ਜਿਹੜੀ ਹੈਗੀ ਆ ਸਰਕਾਰ ਤੇ ਵਿਰੋਧੀ ਧਿਰਾਂ ਵੱਲੋਂ ਸਵਾਲ ਖੜ੍ਹੇ ਕੀਤੇ ਜਾ ਰਹੇ ਆ। ਇਹਦੇ ਬਾਰੇ ਹੁਣ ਆਪਾਂ ਸਾਰਾ ਕਰੀਏ ਇਹਦਾ ਲੇਖਾ ਜੋਖਾ ਵੀ ਇਹ ਕਿਉਂ ਆ ਆਖਰ ਜਿਹੜਾ ਹੈਗਾ ਵੋਟਾਂ ਦੇ ਮੌਕੇ ਹੀ ਕਿਉਂ ਜਿਹੜੀਆਂ ਹੈਗੀਆਂ ਇਹ ਮੌਤਾਂ ਹੋਈਆਂ ਨੇ?
ਉਹ ਤਾਂ ਬਹੁਤ ਦੁਖਦਾਈ ਗੱਲ ਹੈ ਵੀ ਵੋਟਾਂ ਦੇ ਸਮੇਂ ਇਹ ਘਟਨਾ ਵਾਪਰ ਗਈ ਹੈ। ਜੀ। ਪਰ ਪਰਮਿੰਦਰ ਜੀ, ਆਪਣੇ ਪੰਜਾਬ 'ਚ ਜੀ ਘਰ ਦੀ ਕੱਢੀ ਸ਼ਰਾਬ, 2 ਨੰਬਰ ਦੀ ਸ਼ਰਾਬ, ਇਹ ਕੋਈ ਅੱਜ ਦਾ ਵਰਤਾਰਾ ਨਹੀਂ ਹੈ। ਜੀ। ਕਿਉਂਕਿ ਇਹਦੇ ਬਾਰੇ ਕੋਈ ਸਖਤੀ ਕਦੇ ਵੀ ਕਿਸੇ ਸਰਕਾਰ ਨੇ ਨਹੀਂ ਕੀਤੀ।
ਨਹੀਂ ਕੀਤੀ। ਚਲੋ, ਘਰ ਦੀ ਕੱਢੀ ਤਾਂ ਚੱਲਦੀ ਸੀ।
ਨਹੀਂ, ਉਹ ਵੀ ਇਹੀ ਹੈ ਨਾ।
ਹਾਂ, ਗੁੜ ਨਾਲ ਕੱਢੀ ਜਿਹੜੀ ਹੁੰਦੀ ਸੀ ਨਾ, ਘਰ ਦੀ ਸ਼ਰਾਬ ਹੋਵੇ ਭਾਜੀ, ਗੀਤ ਵੀ ਬਣੇ ਹੋਏ ਆ।
ਦਰਸ਼ਕ ਵੀ ਜਾਣਦੇ ਆ, ਤੁਸੀਂ ਵੀ ਜਾਣਦੇ ਹੋ, ਗੁੜ ਵਾਲੀ ਕੱਢੀ ਕਿੱਦਾਂ ਜਾਂਦੀ ਹੈ। ਜੀ। ਰੂੜੀ 'ਚ ਅਸੀਂ ਗੁੜ ਦਾ ਘੜਾ ਦੱਬ ਦਿੰਦੇ ਹੁੰਦੇ ਸੀਗੇ ਵੀ ਇਹ ਛੇਤੀ ਗਰਮ ਹੋ ਜੂ। ਜੀ। ਤੇ ਉੱਤੇ ਚੱਪਣ ਦੇ ਦਿੰਦੇ ਸੀ ਉਸ ਘੜੇ ਤੇ। ਜੀ।
ਉਹ ਚੱਪਣ ਹਿੱਲ ਵੀ ਜਾਂਦਾ ਸੀ, ਕਈ ਵਾਰੀ ਉਲਟੀਆਂ ਵੀ ਲੱਗ ਜਾਂਦੀਆਂ ਸੀ ਪੀਣ ਲੱਗੇ, ਕਿਉਂਕਿ ਵਿੱਚ ਕੋਈ ਕਿਰਲੀ ਡਿੱਗ ਪਈ, ਕੋਈ ਚੂਹਾ ਡਿੱਗ ਪਿਆ। ਹਾਂ। ਕਦੇ ਜਿੱਦਣ ਸੱਪ ਡਿੱਗ ਪਿਆ ਜੀ, ਉਦਣ ਜ਼ਿਆਦਾ ਨੁਕਸਾਨ ਹੋਣ ਦਾ ਖਤਰਾ ਹੁੰਦਾ।
ਉਹਦੀਆਂ ਵੀ ਉਹ ਹੁੰਦੇ
ਪਰ ਉਹ ਤੋਂ ਇਲਾਵਾ ਜੀ, ਜਿਹੜਾ ਹੁਣ ਜੀ ਨਕਲੀ ਡਰੱਗ ਦਾ ਪਿਛਲੇ 10-15 ਸਾਲਾਂ ਤੋਂ ਦਰਿਆ ਵਗ ਰਿਹਾ ਪੰਜਾਬ 'ਚ ਜੀ, ਇਹ ਉਹਦਾ ਨਤੀਜਾ ਹੈ। ਜੀ। ਪਰਮਿੰਦਰ ਜੀ, ਇਹ ਜਿਹੜੀ ਨਕਲੀ ਸ਼ਰਾਬ ਹੈ, ਉਸੇ ਢੰਗ ਨਾਲ ਹੀ ਬਣਾਈ ਗਈ ਹੈ। ਜੀ। ਪਰ ਤੁਸੀਂ ਇਹ ਦੇਖੋ, ਹੁਣ ਬੋਟਲਿੰਗ ਪਲਾਂਟ ਲੱਗਣੇ ਸ਼ੁਰੂ ਹੋ ਗਏ। ਹਾਂ। ਇਹ ਜਿਹੜੀ ਫੈਕਟਰੀ ਹੈ, ਇਹ ਫੜੀ ਗਈ ਹੈ। ਇਹ ਫੈਕਟਰੀ ਕਹਾਂਗੇ ਜਦੋਂ ਇੰਨੇ ਉੱਥੋਂ ਦੱਸਿਆ ਗਿਆ ਵੀ ਇੰਨੇ ਉੱਥੋਂ ਬਾਕਸ ਮਿਲ ਗਏ ਜੀ, ਇੰਨਾ ਉਹ ਐਥਨੋਲ ਮਿਲਿਆ ਜੀ, 300 ਲੀਟਰ ਜੀ। ਉਹ ਪਰਮਿੰਦਰ ਜੀ, ਤੁਸੀਂ ਇਹ ਦੇਖੋ, ਸ਼ਰਾਬ ਦਾ ਠੇਕਾ ਹਰ ਇੱਕ ਪਿੰਡ 'ਚ ਹੈ। ਜੀ। ਹਰ ਪਿੰਡ ਦੇ ਬੰਦੇ ਬੰਦੇ ਨੂੰ ਪਤਾ ਹੁੰਦਾ ਵੀ ਇੱਥੋਂ ਦੇਸੀ ਮਿਲਦੀ ਹੈ, ਇੱਥੋਂ
ਅੰਗਰੇਜ਼ੀ ਮਿਲਦੀ ਹੈ। ਹੁਣ ਤਾਂ ਅੰਗਰੇਜ਼ੀ ਦੇਸੀ ਇਕੱਠੇ ਹੋ ਗਏ।
ਕਈ ਪਿੰਡਾਂ 'ਚ ਠੇਕੇ ਹੈ ਨਹੀਂ, ਉੱਥੋਂ ਅੰਗਰੇਜ਼ੀ ਵੀ ਕਈ ਲੋਕ ਘਰ ਵੇਚਦੇ ਆ। ਇਹ ਸਾਰਾ ਕੁਝ ਪੁਲਿਸ ਦੀ ਜਾਣਕਾਰੀ 'ਚ ਹੁੰਦਾ ਹੈ ਤੇ ਨਾਲ ਹੀ ਐਕਸਾਈਜ਼ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਦੀ ਨਿਗਾਹ 'ਚ ਹੁੰਦਾ ਹੈ। ਜੀ। ਕਿਉਂਕਿ ਇਹਨਾਂ ਵੱਲ ਅੱਖਾਂ ਹੀ ਮੀਚੀ ਰੱਖਦੇ ਆ।
ਅੱਖਾਂ ਬੰਦ ਕਰ ਰੱਖਦੇ ਆ।
ਵੀ ਕੋਈ ਗੱਲ ਹੈ, ਤੁਸੀਂ ਇਹ ਦੇਖੋ, ਇਹ ਹੋਣਾ ਹੀ ਹੋਣਾ ਹੈ। ਹਾਲੇ ਤੁਸੀਂ ਇਹ ਦੇਖੋ ਵੀ ਜਦੋਂ ਪਿਛਲੀ ਕੈਪਟਨ Amrinder ਸਿੰਘ ਦੀ ਸਰਕਾਰ 'ਚ ਉਧਰ ਤਰਨਤਾਰਨ ਵਾਲੇ ਘਟਨਾ ਵਾਪਰੀ ਸੀ।
2020, ਅਗਸਤ 2020 ਦੇ ਵਿੱਚ
ਤੇ ਉਦੋਂ ਕਿੱਡੀ ਵੱਡੀ ਉੱਥੇ ਕਿੰਨੇ ਲੋਕਾਂ ਦੀ ਜਾਨ ਗਈ ਸੀ।
ਹਾਂ, ਉਦੋਂ
ਫੇਰ ਤੁਸੀਂ ਇਹ ਦੇਖੋ, ਇੱਕ ਹੋਰ ਘਟਨਾ ਵਾਪਰੀ ਸੀ ਬਟਾਲੇ ਵੱਲ, ਉੱਥੇ ਲੋਕਾਂ ਦੀਆਂ ਅੱਖਾਂ ਖਰਾਬ ਹੋ ਗਈਆਂ ਕਿਸੇ ਦੀਆਂ।
ਉਹ ਇਹ ਇਕੱਠੀ ਘਟਨਾ ਇੱਕ ਤਰਨਤਾਰਨ ਜ਼ਿਲ੍ਹੇ ਤੇ ਔਰ ਗੁਰਦਾਸਪੁਰ ਜ਼ਿਲ੍ਹੇ 'ਚ ਬਟਾਲੇ ਕੋਲੇ ਜਿਹੜੇ ਵਾਪਰੀ ਸੀ, ਜਿੱਥੇ ਵੀ ਸੇਮ ਹੀ ਮੈਥਨੋਲ ਜਿਹੜਾ ਹੈਗਾ ਐਥਨੋਲ, ਹਾਂਜੀ, 100, 125 ਦੇ ਕਰੀਬ ਜਿਹੜੇ ਹੈਗੇ ਆ।
ਹੋਈਆਂ ਸੀ, ਅੰਨ੍ਹੇ ਵੀ ਹੋ ਗਏ ਸੀ ਲੋਕ। ਪਰ ਤੁਸੀਂ ਹੁਣ ਇਹ ਦੇਖੋ, ਇਹਦੀ ਜ਼ਿੰਮੇਵਾਰੀ ਕਿਸੇ ਤੇ ਨਹੀਂ ਪੈਣੀ। ਜੀ। ਦੋ ਚਾਰ ਬੰਦੇ ਫੜ ਲਏ ਹੋਣੇ ਆ, ਫੜ ਵੀ ਲਏ ਆ ਤੇ ਦੋ ਚਾਰ ਹੋਰ ਫੜ ਲੈਣਗੇ, ਉੱਥੇ ਹੀ ਗੱਲ ਠੱਪ ਹੋ ਜਾਣੀ।
ਦੇਖੋ, ਜਦੋਂ ਇਲੈਕਸ਼ਨ ਕਮਿਸ਼ਨ ਦਾ ਰਾਜ ਹੁੰਦਾ, ਸਮਝ ਲਓ ਹੁਣ ਜਦੋਂ ਚੋਣ ਜਾਬਤਾ ਲੱਗਦਾ, ਸਮਝ ਲਓ, ਨਹੀਂ, ਮੈਂ ਦੱਸ ਰਿਹਾ ਜੀ, ਪਿਛਲੀ ਵਾਰ ਵੀ ਜਨਰਲ ਚੋਣਾਂ ਸੀ, ਦੇਖਿਆ ਹੁਣ ਨਾਲ ਪੈਰਾਮਿਲਟਰੀ ਫੋਰਸ ਉਂਝ ਤਾਂ
ਕਿਉਂਕਿ ਵਰਤਾਈ ਜਾਂਦੀ ਹੈ ਨਾ, ਇਹ ਸ਼ਰਾਬ ਵਰਤਾਈ ਜਾਂਦੀ ਹੈ, ਕੈਂਡੀਡੇਟ ਆਪ ਬਣਵਾਉਂਦੇ ਆ
ਉਹਨਾਂ ਨੇ ਨਹੀਂ, ਨਹੀਂ ਜੀ, ਉਹਨਾਂ ਨੇ ਖਾਤੇ ਪਾਉਣੀ ਹੁੰਦੀ ਹੈ, ਖਾਤੇ ਪਾ ਕੇ ਆਪਣੇ ਲਿਖ ਦਿੰਦੇ ਆ ਪੁਲਿਸ ਅਧਿਕਾਰੀ ਵੀ ਅਸੀਂ ਜੀ ਇੱਥੇ ਆ ਫੜ ਲਏ ਆ, ਅਸੀਂ ਇੰਨੀ ਸ਼ਰਾਬ ਜਿਹੜੀ ਹੈਗੀ ਆ ਦੇਸੀ ਫੜ ਲਈ, ਘੋੜਿਆਂ ਤੇ ਜਾ ਕੇ ਸ਼ਰਾਬ ਫੜਦੇ ਆ।
ਪਹਿਲਾਂ ਤਾਂ ਆਪਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੀਏ ਵੀ ਦੋਸਤੋ, ਵੋਟਾਂ ਆ ਰਹੀਆਂ ਨੇ, ਵੋਟ ਪਾਓ, ਸ਼ਰਾਬ ਪੀ ਕੇ ਨਾ ਪਾਓ।
ਭਾਜੀ, ਆਪਾਂ ਉੱਥੇ ਗੱਲ ਲਿਆਉਂਦੇ ਆ ਵੀ ਜਿਹੜੀ ਹੈਗੀ ਆ ਘਰ ਦੀ ਸ਼ਰਾਬ ਨੂੰ ਗੀਤਾਂ ਰਾਹੀਂ ਪ੍ਰਮੋਟ ਵੀ ਕੀਤਾ ਗਿਆ। ਘਰ ਦੀ ਸ਼ਰਾਬ ਹੋਵੇ, ਮੂਲੀ ਨਾਲ ਗੰਢਾ ਹੋਵੇ, ਆਪਾਂ ਵੱਡੇ ਫਨਕਾਰ ਜਿਹੜਾ ਜਿਹਨੂੰ ਦਰਵੇਸ਼ ਗਾਇਕ ਵੀ ਕਹਿੰਦੇ ਆ, ਉਹਨਾਂ ਵੱਲੋਂ ਗਾਇਆ ਗਿਆ।
ਤੇ ਪਰ ਕਾਰਨ ਇਹ ਆ ਵੀ ਦੇਖੋ, ਸ਼ਰਾਬ ਦਾ ਨਾਂ ਹੀ ਤਾਂ ਹੈ ਤਾਂ ਮਾੜਾ ਹੀ ਆ। ਭਾਵੇਂ ਕਿ ਜਿਹੜੀ ਸ਼ਰਾਬ ਆ ਉਹ ਸਾਡੇ ਐਜੂਕੇਸ਼ਨ ਲਈ ਵਰਤੀ ਜਾਂਦੀ ਆ, ਉਹ ਤੇ ਐਜੂਕੇਸ਼ਨ ਟੈਕਸ ਵੀ ਲੱਗਦਾ, ਜਿਹੜਾ ਉਹਦੀ ਐਕਸਾਈਜ਼ ਡਿਊਟੀ ਹੁੰਦੀ ਆ।
ਤੁਸੀਂ ਦੇਖੋ ਵੀ ਸਸਤੀ ਸ਼ਰਾਬ ਕੋਈ Chandigarh ਓਂ ਲੈ ਕੇ ਪੰਜਾਬ 'ਚ ਵੜਦਾ, ਉਹਦੇ ਲਈ ਤਾਂ ਨਾਕੇ ਲਾ ਕੇ ਫੜੇ ਜਾਂਦੇ, ਕਿਉਂਕਿ ਉਹ ਠੇਕੇਦਾਰ ਮਜਬੂਰ ਕਰਦਾ ਪੁਲਿਸ ਨੂੰ।
ਜੀ, ਜੀ।
ਉਹਦਾ ਸਾਨੂੰ ਘੇਰ ਕੇ ਸਾਡੇ ਤੇ ਚਲਾਨ ਕਰ ਦਿੰਦੇ ਵੀ ਦੋ ਬੋਤਲਾਂ ਕਿਉਂ ਲੈ
ਕੇ ਆਏ? ਦੋ ਬੋਤਲਾਂ ਕਿਉਂ ਲੈ ਕੇ ਗਏ ਹੋ? ਮੈਨੂੰ ਆਹ ਗੱਲ ਕਰ ਲੈਣ ਦਿਓ ਪੂਰੀ। ਜਿਵੇਂ ਹੁਣ ਸ਼ਰਾਬ ਦਾ ਐਕਸਾਈਜ਼ ਡਿਊਟੀ ਲੱਗਦੀ ਆ ਉੱਤੇ, ਸ਼ਰਾਬ ਤਾਂ ਵੈਸੇ ਮਾੜਾ, ਛੇਵਾਂ ਦਰਿਆ ਮਾੜਾ ਹੀ ਮਾੜਾ ਵਾ ਪੰਜਾਬ ਦੇ ਵਿੱਚ, ਪੰਜਾਂ ਦਰਿਆਵਾਂ ਦੀ ਧਰਤੀ ਆ। ਤੇ ਔਰ ਨਾਲ ਹੀ ਭਾਜੀ ਵੀ ਜਿਹੜਾ ਹੈਗਾ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਵਾ, ਮਾਰਚ ਦੇ ਮਹੀਨੇ ਜਿਹੜਾ ਹੈਗਾ ਬੋਲੀ ਚੜ੍ਹਦੀ ਆ, ਮੁਲਾਜ਼ਮਾਂ ਦੀ ਤਨਖਾਹ ਦਾ ਵੱਡਾ ਹਿੱਸਾ ਐਕਸਾਈਜ਼ ਚੋਂ ਸ਼ਰਾਬ ਦੀ ਡਿਊਟੀ ਤੋਂ ਜਾਂਦਾ ਵਾ, ਜਿਹੜੀ ਪੰਜਾਬ ਦੇ ਵਿੱਚ ਆ, ਕਿਉਂਕਿ ਪੰਜਾਬ ਕਰਜ਼ਈ ਹੋਇਆ ਪਿਆ ਵਾ। ਤੇ ਜਾਣੀ ਕਿ ਹੁਣ ਆਪਾਂ ਗੱਲ ਦੇਖੀਏ, ਇਹ ਗੱਲ ਜਿਹੜੀ ਹੈਗੀ ਆ, ਉਹ ਸ਼ਰਾਬ ਨਾਲ
ਮੈਂ ਤੁਹਾਡੀ ਇਹ ਗੱਲ ਨਾਲ ਵਾਧਾ ਕਰਦਾ, ਸ਼ਰਾਬ ਤੋਂ ਇਸ ਵਾਰ 10,000 ਕਰੋੜ ਰੁਪਏ ਦੀ ਆਮਦਨ ਹੋਈ ਹੈ ਪੰਜਾਬ ਸਰਕਾਰ।
ਪੰਜਾਬ ਸਰਕਾਰ ਨੂੰ। ਪਰ ਹੁਣ ਅਸੀਂ ਠੇਕਿਆਂ ਵਾਲੀ ਸ਼ਰਾਬ ਤੇ ਨਹੀਂ ਜਾਂਦੇ। ਇਹ ਸ਼ਰਾਬ ਉਹ ਆ ਜਿਹੜੀ ਕਿ ਬੋਟਲਿੰਗ ਪਲਾਂਟ, ਨਕਲੀ ਬੋਟਲਿੰਗ ਪਲਾਂਟ
ਬਗੈਰ ਮਨਜ਼ੂਰੀ ਤੋਂ।
ਇਹ ਗੁੜ ਦੀ ਸ਼ਰਾਬ ਨਹੀਂ ਸੀ। ਜਿਹੜੀ ਗੁੜ ਦੀ ਸ਼ਰਾਬ ਜਿਹੜੀ ਹੁੰਦੀ ਆ, ਘਰ ਦੀ ਕੱਢਦੇ ਆ ਜਿਵੇਂ ਆਪਾਂ ਹੁੰਦੇ ਸੀ, ਇਹ ਹੈਗਾ ਅਲਕੋਹਲ, ਮੈਥਨੋਲ, ਐਥਨੋਲ ਜਿਹੜੀ ਹੈਗੀ ਆ। ਆਓ ਪਹਿਲਾਂ ਆਪਾਂ ਜਿਹੜੇ ਪੁਲਿਸ ਅਧਿਕਾਰੀ ਨੇ ਜਿਹੜੀ ਹੈਗੀ ਆ ਪ੍ਰੈਸ ਕਾਨਫਰੰਸ ਕੀਤੀ, ਉਹ ਸੁਣ ਲਈਏ ਥੋੜ੍ਹਾ ਜਿਹਾ, ਆਪਾਂ ਅੰਸ਼ ਦਿਖਾਉਂਦੇ ਆ ਤੁਹਾਨੂੰ।
ਤਿੰਨਾਂ ਦੇ ਵਿੱਚ ਕੰਪਲੇਨੈਂਟ ਉਹ ਨੇ ਜਿਨ੍ਹਾਂ ਦੇ ਹਸਬੈਂਡ ਜਾਂ ਫਾਦਰ ਦੀ ਡੈਥ ਹੋਈ। ਅਜੇ ਤੱਕ ਅੱਠ ਅਕਿਊਜ਼ਡ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਵਿੱਚ ਦੋ ਮਾਸਟਰਮਾਈਂਡ ਜਿਹੜੇ ਸੀਗੇ, ਨੰਬਰ 1 ਮਾਸਟਰਮਾਈਂਡ ਔਰ ਨੰਬਰ 2 ਮਾਸਟਰਮਾਈਂਡ। ਜਿਹੜਾ ਮੇਨ ਦੋਸ਼ੀ ਹੈ ਹਰਮਨਪ੍ਰੀਤ ਸਿੰਘ, ਇਹਦੀ 35 ਕੁ ਸਾਲ ਦੀ ਉਮਰ ਹੈ, ਸਨ ਆਫ ਕੁਲਦੀਪ ਸਿੰਘ। ਇਹ ਤਾਈਪੁਰ ਵਿਲੇਜ ਹੈ, ਪੀਪੀ ਥਰੂਆ ਪੈਂਦੀ ਹੈ ਪਾਤੜਾਂ 'ਚ। ਔਰ ਦੂਸਰਾ ਹੈਗਾ ਗੁਰਲਾਲ ਸਿੰਘ ਗਿਫਟੀ, ਸਨ ਆਫ ਮੇਵਾ ਸਿੰਘ, ਉਬਨਵਾਲ, ਥਾਣਾ ਲੌਂਗੋਵਾਲ।
सर, दोबारा बोल दें। पहले वाले का नाम बता दें सर।
ਪਹਿਲੇ ਵਾਲਾ ਦਾ ਨਾਮ ਹੈਗਾ ਜੀ ਹਰਮਨਪ੍ਰੀਤ ਸਿੰਘ, ਸਨ ਆਫ ਕੁਲਦੀਪ ਸਿੰਘ, ਵਾਸੀ ਤਾਈਪੁਰ ਵਿਲੇਜ ਹੈ, ਥਰੂਆ ਪੁਲਿਸ ਪੋਸਟ ਪੈਂਦੀ ਹੈ ਪਾਤੜਾਂ ਦੇ ਏਰੀਏ 'ਚ। ਇਹਦੀ ਉਮਰ ਹੈਗੀ ਕੋਈ 35 ਕੁ ਸਾਲ ਦੇ ਕਰੀਬ। ਦੂਸਰਾ ਜਿਹੜਾ ਮੇਨ ਅਕਿਊਜ਼ਡ ਹੈ ਉਹ ਗੁਰਲਾਲ ਸਿੰਘ ਏਲੀਅਸ ਗਿਫਟੀ, ਸਨ ਆਫ ਮੇਵਾ ਸਿੰਘ, ਇਹਦੀ ਵੀ 30-32 ਸਾਲ ਦੀ ਉਮਰ ਹੈ ਔਰ ਇਹ ਉਬਨਵਾਲ ਪਿੰਡ ਹੈ, ਪੁਲਿਸ ਸਟੇਸ਼ਨ ਲੌਂਗੋਵਾਲ ਚ, ਉੱਥੋਂ ਦਾ ਰਹਿਣ ਵਾਲਾ। ਤੀਸਰਾ ਦੋਸ਼ੀ ਜਿਹੜਾ ਇਹਨਾਂ ਦੇ ਨਾਲ ਮੋਹਰੀ ਹੈ, ਉਹ ਹੈਗਾ ਮਨਪ੍ਰੀਤ ਮਨੀ।
ਸੋ ਇਹ ਅਮਰੀਕ ਸਿੰਘ ਦਾ ਲੜਕਾ ਆ ਔਰ 25-27 ਸਾਲ ਦੀ ਉਮਰ ਹੈ। ਇਹ ਪਿੰਡ ਗੁੱਜਰਾਂ ਦਾ, ਜਿੱਥੇ ਸਭ ਤੋਂ ਪਹਿਲਾਂ ਇਨਸੀਡੈਂਟ ਰਿਪੋਰਟ ਹੋਇਆ। ਅਜੇ ਤੱਕ ਆਇਡੈਂਟੀਫਾਈਡ ਦੋਸ਼ੀ 10 ਨੇ, ਜਿਨ੍ਹਾਂ ਤੋਂ 8 ਗ੍ਰਿਫਤਾਰ ਹੋ ਚੁੱਕੇ। ਲੇਕਿਨ ਇਨਵੈਸਟੀਗੇਸ਼ਨ 'ਚ ਮੈਂ ਬਤੌਰ ਸਿਟ ਦੇ ਚੇਅਰਮੈਨ ਦੇ ਤੌਰ ਤੇ ਅੱਜ ਸ਼ਾਮਿਲ ਹੋਇਆ। ਅਜੇ ਤੱਕ ਦੀ ਜੋ ਬਰੀਫ ਲਈ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਜਿਹੜੀ ਫੈਕਟਰੀ ਤੋਂ ਇਹਨਾਂ ਨੇ ਇਹ ਕੈਮੀਕਲ ਪ੍ਰੋਕਿਉਰ ਕੀਤਾ ਹੈ, ਇਹ ਆਇਆ ਇਸ ਤਰੀਕੇ ਨਾਲ as if it is a solvent and thinner for factory use. ਇਹਨੇ ਇਹਦੇ ਵਿੱਚ ਕਲਰ ਐਡ ਕਰਨ ਵਾਸਤੇ ਉਹ ਵੀ ਇਹਨੇ ਨੋਇਡਾ ਤੋਂ ਪ੍ਰੋਕਿਉਰ ਕੀਤਾ। ਸਾਡੇ ਕੋਲੋਂ ਔਨ ਰਿਕਾਰਡ ਅਵੇਲੇਬਲ ਹੈ, ਆਨਲਾਈਨ ਪੇਮੈਂਟਸ ਹੋਈਆਂ ਨੇ ਔਰ ਇਹਨਾਂ ਨੂੰ ਮੇਜਰ ਜਿਹੜੀ ਡਿਲੀਵਰੀ ਆ, ਉਹ ਅਜੇ ਤੱਕ ਦੀ ਤਫਤੀਸ਼ 'ਚ ਇਹ ਗੱਲ ਆਉਂਦੀ ਹੈ ਕਿ ਉਹ ਇਹਨਾਂ ਨੂੰ, ਜਿਹੜਾ ਇਹ ਲੜਕਾ ਮੇਨ ਹੈਗਾ ਹਰਮਨਪ੍ਰੀਤ ਸਿੰਘ, ਇਹਨੂੰ ਇਹਦੇ ਪਿੰਡ 'ਚ ਹੀ ਡਿਲੀਵਰ ਕੀਤੀ ਗਈ ਸੀ। ਇਸ ਤੋਂ ਇਲਾਵਾ ਜਿਹੜੀਆਂ ਇਹਨੇ ਬੋਤਲਾਂ ਲਈਆਂ ਨੇ, ਢੱਕਣ ਲਏ ਨੇ, ਕਾਰਟਨ ਲਏ ਨੇ, ਜਿਹੜੀਆਂ ਪੇਟੀਆਂ ਹੁੰਦੀਆਂ ਨੇ ਜਿਹਦੇ 'ਚ ਪੇਟੀਆਂ ਬਣਾਉਣੀਆਂ ਸੀ, ਕ੍ਰੇਟ ਜਿਹਨੂੰ ਕਹਿੰਦੇ ਆ, ਉਹ ਵੀ ਇਹਨੇ ਵੱਖ-ਵੱਖ ਜਗ੍ਹਾ ਤੋਂ ਪ੍ਰੋਕਿਉਰ ਕੀਤੀਆਂ ਨੇ। ਜਿਵੇਂ ਬੋਟਲਾਂ ਦਾ ਢੱਕਣ ਤੇ ਬੋਟਲਾਂ ਦੇ ਢੱਕਣ ਲਾਉਣ ਵਾਲੀ ਮਸ਼ੀਨ ਲੁਧਿਆਣੇ ਤੋਂ ਪ੍ਰੋਕਿਉਰ ਕੀਤੀ ਆ। ਲੈਪਟਾਪ ਤੇ ਪ੍ਰਿੰਟਰ ਜਿਹੜਾ ਉਹ ਇਹਦੇ ਕੋਲ ਇਹਨੇ ਲੋਕਲੀ ਪ੍ਰੋਕਿਉਰ ਕੀਤਾ ਸੀ। ਮਾਸਟਰਮਾਈਂਡ ਇਹ ਦੋ ਇਸ ਕਰਕੇ ਨੇ ਕਿਉਂਕਿ ਦੋਨਾਂ ਦਾ ਪਾਸਟ ਕ੍ਰਿਮੀਨਲ ਰਿਕਾਰਡ ਹੈ। ਜਿਹੜਾ ਇਹ ਲੜਕਾ ਮੇਨ ਹੈਗਾ ਹਰਮਨਪ੍ਰੀਤ, ਇਹ ਇੱਕ FIR ਹੈਗੀ ਆ 92/22, ਜਿਹੜੀ ਕਿ ਕਿਡਨੈਪਿੰਗ ਐਕਸਟੋਰਸ਼ਨ ਦੇ ਮੈਟਰ ਨਾਲ ਰਿਲੇਟਡ ਹੈ, ਜਿਹਦੀ ਇਹਦੀ ਗ੍ਰਿਫਤਾਰੀ ਹੋਈ ਸੀ। ਦੂਸਰਾ ਜਿਹੜਾ ਗੁਰਲਾਲ ਹੈ, ਉਹਦੇ ਖਿਲਾਫ ਵੀ 96/23 ਪੁਲਿਸ ਸਟੇਸ਼ਨ ਲੌਂਗੋਵਾਲ ਦੇ ਵਿੱਚ FIR ਹੈ, ਜਿਹੜੇ ਕਿ ਚੋਰੀ ਦੇ ਨਾਲ ਰਿਲੇਟਡ ਹੈ। 411, 329 ਦਾ ਪਰਚਾ ਹੈ, ਚੋਰੀਆਂ ਦੇ ਮੈਟਰ 'ਚ ਇਨਵੋਲਵ ਸੀ। ਅਜੇ ਤੱਕ ਦੀ ਜੋ ਟੀਮ ਨੇ ਤਫਤੀਸ਼ ਤੋਂ, ਜਿਹੜੀ ਹੁਣ ਤਫਤੀਸ਼ੀ ਟੀਮ ਕੰਮ ਕਰ ਰਹੀ ਸੀ ਸਾਡੀ ਤਫਤੀਸ਼ ਸ਼ਾਮਲ ਹੋਣ ਤੋਂ ਪਹਿਲਾਂ, ਉਹਨਾਂ ਦੇ ਦੱਸਣ ਮੁਤਾਬਕ ਇਹ ਦੋਨੇ ਜਾਣੇ ਸਾਈਮਲਟੇਨੀਅਸਲੀ ਸੰਗਰੂਰ ਜੇਲ੍ਹ 'ਚ ਇਕੱਠੇ ਹੋਏ ਸੀ ਔਰ ਉੱਥੇ ਇਹਨਾਂ ਨੇ ਵਿਉਂਤਬੰਦੀ ਕਰਕੇ ਇਹ ਕੀਤਾ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਭਾਜੀ ਸਿੱਟ ਬਣਾਈ ਗਈ ਆ, ਜਿਹੜੀ ਹੈਗੀ ਆ ਇਹਦੀ ਜਾਂਚ ਕਰਨ ਦੇ ਲਈ, ਤੇ ਉਹਦੇ ADGP ਜਿਹੜੇ ਹੈਗੇ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣੀ ਹੈਗੀ ਆ।
ਹਾਂਜੀ, ਹਾਂ।
ਉਹਨਾਂ ਨੇ ਆ ਪ੍ਰੈਸ ਕਾਨਫਰੰਸ ਆਪਾਂ ਸੁਣ ਕੇ ਹਟੇ ਆ।
ਉਹਦੇ ਵਿੱਚ DIG Patiala range mister Harcharan Bhullar, SSP Sangrur.
Sangrur ਤੇ ਐਕਸਾਈਜ਼ ਡਿਪਾਰਟਮੈਂਟ ਦਾ ADC।
ਇੱਕ ਐਡੀਸ਼ਨਲ ਕਮਿਸ਼ਨਰ ਨੇ ਆਪਣੇ, ਕੀ ਨਾਂ?
ਐਕਸਾਈਜ਼ ਦੇ।
ਐਕਸਾਈਜ਼ ਦੇ।
ਤੇ ਪਰ ਹੁਣ ਉਹ ਬਣ ਗਈ ਆ। ਪਰ ਔਰ ਦੇਖਿਆ ਜਾਵੇ, ਜਿਹੜੀ ਹੁਣ ਆਪਾਂ ਇਹ ਤੇ ਚਰਚਾ ਕਰਦੇ ਆ ਵੀ ਇਹਨਾਂ ਤੇ ਬੋਟਲਿੰਗ ਪਲਾਂਟ ਜਿਹੜੇ ਨਕਲੀ ਬਣੇ ਹੋਏ ਨੇ, ਇਹ ਕੋਈ ਅੱਜ ਦੇ ਬਣੇ ਨਹੀਂ। ਇਹ ਕੈਪਟਨ Amrinder ਸਿੰਘ ਦੀ ਸਰਕਾਰ ਮੌਕੇ ਵੀ ਫੜੇ ਗਏ ਸੀ। ਤਿੰਨ ਚਾਰ MLA ਦੇ ਨਾਮ ਬੋਲੇ ਸੀ ਉਹਨਾਂ ਦੇ ਵਿੱਚ, ਉਹ ਇਸੇ ਤਰ੍ਹਾਂ ਦੇ ਸੀ, ਉਹ ਪਰ ਹਾਈ ਲੈਵਲ ਦੇ ਸੀਗੇ, ਉਹ ਅੰਗਰੇਜ਼ੀ ਮਾਰਕਾ ਸੀਗਾ ਉਹਨਾਂ ਤੇ, ਬੋਤਲਾਂ ਤੇ। ਇਹ ਤਾਂ ਜਿਹੜੀ ਸ਼ਰਾਬ ਦੱਸੀ ਗਈ ਆ, ਗੁਆਂਢੀ ਸੂਬੇ ਦਾ ਇੱਕ ਦੇਸੀ ਸ਼ਰਾਬ ਦਾ ਮਾਰਕਾ ਲੱਗਿਆ ਹੋਇਆ ਸੀ, ਜਿਹੜੀ ਬਣ ਰਹੀ ਸੀਗੀ, ਜਿਹੜੀ ਰਿਕਵਰੀ ਕੀਤੀ ਗਈ ਆ, ਸ਼ਾਹੀ ਕੋਈ ਸ਼ਰਾਬ ਦਾ ਨਾਮ ਹੈਗਾ ਮਾਰਕਾ। ਉੱਥੇ ਜਿਹੜੀ ਹੈਗੀ ਆ, ਉੱਥੇ ਸਕੌਚ ਦੇ ਜਿਹੜੇ MLA ਦੇ, ਕਾਂਗਰਸੀ MLA ਦੇ ਨਾਮ ਆਏ ਸੀਗੇ, ਉੱਥੇ ਸਕੌਚ ਦੇ ਸਟਿੱਕਰ ਲਾਏ ਜਾਂਦੇ ਸੀ। ਤੇ ਉਹ ਕਿਉਂਕਿ ਪਤਾ ਲੱਗਿਆ ਸੀ ਜਿਹੜਾ ਇੱਕ ਠੇਕੇਦਾਰ ਵਾਲਾ, ਇੱਕ ਤਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਠੇਕੇਦਾਰ ਸੀ, ਉਹਦੇ ਵਿੱਚ ਆਪਣੇ ਠੇਕਿਆਂ ਤੋਂ ਹੀ ਵਰਤਾਈ ਜਾਂਦੀ ਸੀ, ਉਹ ਵੇਚੀ ਜਾਂਦੀ ਸ਼ਰਾਬ। ਤੇ ਔਰ ਮੁੱਲਾਂਪੁਰ, ਦਾਖਾ ਵਰਗੇ ਜਿਹੜੇ ਵੱਡੇ ਸ਼ਹਿਰ ਆ, ਉੱਥੇ 5 ਸਟਾਰ ਜਿਹੜੇ ਬਣੇ ਆ ਮੈਰਿਜ ਪੈਲੇਸ, ਉਹਨਾਂ ਤੇ ਵਰਤਾਈ ਜਾਂਦੀ ਸੀ ਔਰ ਵੇਚੀ ਜਾਂਦੀ ਸੀ ਉਹਨਾਂ ਨੂੰ, ਜਿਹੜੇ ਪੈਲੇਸ ਦਾ ਵਿਆਹ ਕਰਦਾ ਸੀ। ਐਕਸਾਈਜ਼ ਡਿਊਟੀ ਵੀ।
ਟੈਕਸ ਦੀ ਚੋਰੀ ਕੀਤੀ ਜਾਂਦੀ ਸੀ ਨਾ ਸਿੱਧੀ।
ਜੀ, ਉਹ ਨਹੀਂ, ਉਹ ਫੜਿਆ, ਕੈਪਟਨ Amrinder ਸਿੰਘ ਦੀ ਸਰਕਾਰ ਮੌਕੇ ਹੀ ਪਰਚਾ ਹੋਇਆ। ਖਡੂਰ ਹੈਗਾ ਕੋਈ ਫੜਿਆ ਗਿਆ, ਖਡੂਰ ਉੱਥੇ ਇਲਾਕਾ ਵਾ ਜੋਧਾਂ ਦੇ ਨੇੜੇ, ਲੁਧਿਆਣੇ ਦੇ ਨੇੜੇ, ਉੱਥੇ ਇੱਕ ਡਰਾਈਵਰ ਤੇ ਪਰਚਾ ਦੇਤਾ, ਡਰਾਈਵਰ ਤੇ ਪਰਚਾ ਦੇਤਾ, ਪੁਲਿਸ ਅੱਗੇ ਨਹੀਂ ਵਧੀ, ਕਿਉਂਕਿ ਉੱਪਰ ਮਾਫੀਆ ਬੈਠਾ, ਮਾਫੀਆ ਨੂੰ ਕੋਈ ਹੱਥ ਨਹੀਂ ਪਾਉਂਦਾ। ਅੱਛਾ, ਬੋਤਲਾਂ 'ਚ ਸ਼ਰਾਬ ਕਿਹੜੀ ਭਰੀ ਜਾਂਦੀ ਸੀ, ਵੇਚੀ ਵੀ ਲੋਕ ਪੀਂਦੇ ਵੀ ਕਿਹੜੇ ਸੀ? ਹਾਈ ਪ੍ਰੋਫਾਈਲ ਲੋਕ ਪੀਂਦੇ ਸੀ, ਜਿਹੜੀ ਕਿ ਜੌਨੀ ਵਾਕਰ, ਬਲੈਕ ਡੌਗ, ਜਿਹੜੀਆਂ ਕਾਫੀ ਮਹਿੰਗੇ ਮਹਿੰਗੇ ਨਾਂ।
ਜੀ ਜੀ, ਗਲੈਨਫਿਡਿਕ ਵੀ।
ਹਾਂ, ਜਿਹਦੀ ਬੋਤਲਾਂ ਖਾਲੀ ਲਈਆਂ ਜਾਂਦੀਆਂ ਸੀ ਪੈਲਸਾਂ ਤੋਂ, ਖਾਲੀ ਲਿਆ ਕੇ ਉਹ ਭਰ ਕੇ ਉਹੀ ਸੀਲਾਂ ਲਾ ਕੇ ਉਹਨਾਂ ਨੂੰ ਭਰ ਕੇ ਵੇਚੀਆਂ ਜਾਂਦੀਆਂ ਸੀ। ਤੇ ਉਹ ਪੈਲਸ ਵਾਲਾ ਸਿੱਧਾ ਹੀ ਠੇਕੇ ਵੀ ਕਰ ਲੈਂਦਾ ਸੀ ਵੀ ਮੈਂ ਵਿੱਚ ਐਕਸਾਈਜ਼ ਡਿਊਟੀ ਦੀ ਫੀਸ ਜਮ੍ਹਾਂ ਕਰਾ ਦਿਓ, ਤੁਹਾਨੂੰ ਸ਼ਰਾਬ ਵੀ ਇੱਥੇ ਹੀ ਆ ਜਾਊਗੀ। ਜਾਣੀ ਕਿ ਉਹ ਸੀਗੇ, ਚਲੋ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਇਸੇ ਤਰ੍ਹਾਂ ਹੀ ਕਿਉਂਕਿ ਉਦੋਂ ਆਪਾਂ ਦੇਖਿਆ ਵੀ ਖੰਨੇ ਜ਼ਿਲ੍ਹੇ ਦੇ ਵਿੱਚ ਵੀ, ਖੰਨੇ ਇਲਾਕੇ ਦੇ ਵਿੱਚ ਉੱਥੋਂ ਦਾ ਜਿਹੜਾ ਹੁਣ MLA ਗਿਆਸਪੁਰਾ ਵਾ, ਉਹ ਵੀ ਨੰਗੇ ਧੜ ਉਹਨੇ ਧਰਨਾ ਦਿੱਤਾ ਸੀਗਾ, ਨੰਗੇ ਧੜ ਹੋ ਕੇ ਸ਼ਰਾਬ ਫੈਕਟਰੀ ਲਈ, ਜਿਹੜੀ ਨਕਲੀ ਸ਼ਰਾਬ ਫੈਕਟਰੀ ਫੜੀ ਗਈ ਸੀ। ਪਰ ਹੁਣ ਉਸ ਤੋਂ ਬਾਅਦ ਤਰਨ ਤਾਰਨ ਹੋਈਆਂ ਘਟਨਾ ਹੋਈਆਂ, ਉਦੋਂ ਫਿਰ ਬੜੀ ਸਖਤੀ ਕੀਤੀ ਸੀ ਕੈਪਟਨ Amrinder ਦੀ ਸਰਕਾਰ ਨੇ ਵੀ ਜਿਹੜੇ ਐਥਨੋਲ ਦੇ, ਮੈਥਨੋਲ ਦੇ, ਅਲਕੋਹਲ ਦੇ ਟਰੱਕ ਆ, ਉਹਨਾਂ ਤੇ GPS ਲੱਗੂ, ਉਹ ਢਾਬੇ ਤੇ ਰੁਕੂਗੀ ਨਹੀਂ, ਜਿੱਥੇ ਰੁਕੂਗੀ ਉਹ ਡਾਇਰੈਕਸ਼ਨ ਪਤਾ ਲੱਗੂਗਾ ਵੀ ਕਿਉਂ ਰੁਕਿਆ, ਉਹਨੂੰ ਕਾਰਨ ਦੱਸਣਾ ਪਊਗਾ ਡਰਾਈਵਰ ਨੂੰ।
ਜੀ ਜੀ।
ਕਿਉਂਕਿ ਢਾਬਿਆਂ ਤੇ ਮੌਤਾਂ ਹੋਈਆਂ ਸੀ ਨਾ, ਵੀ ਢਾਬਿਆਂ ਤੋਂ ਵੇਚੀ ਜਾਂਦੀ ਸੀਗੀ, ਢਾਬਿਆਂ ਤੋਂ ਵਿਕਦੀ ਸੀ। ਜਦੋਂ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਇਨਕੁਆਇਰੀ ਦੇ ਵਿੱਚ ਪਾਇਆ ਗਿਆ ਸੀਗਾ। ਫਿਰ ਉਹੀ ਬੋਲਬਾਲਾ ਭਾਜੀ, ਉਹੀ ਐਥਨੋਲ ਜਿਹੜੀ ਦੱਸੀ ਗਈ ਆ, ਸਪਿਰਟ ਜਿਹੜੀ ਅਲਕੋਹਲ ਆ, ਮੈਥਨੋਲ ਤੋਂ ਬਣੀ ਹੋਈ, ਮੈਥਨੋਲ ਤੋਂ, ਤੇ ਉਹੀ ਸ਼ਰਾਬ ਆ, ਉਹੀ ਜਿਹੜੀ ਇਹਨਾਂ ਨੇ ਕਿਹਾ ਵੀ ਅਸੀਂ ਰਿਕਵਰੀ ਕੀਤੀ ਆ ਵੀ ਆਹ ਹੈਗਾ, ਤੇ ਪਰ ਇਹਦੇ ਤੇ ਸ਼ਿਕੰਜਾ ਕਿਉਂ ਨਹੀਂ ਕੱਸਿਆ ਗਿਆ?
ਪਹਿਲਾਂ ਹੀ ਆਪਾਂ ਗੱਲ ਕਰ ਚੁੱਕੇ ਹਾਂ ਪਰਮਿੰਦਰ ਜੀ, ਗੱਲ ਤਾਂ ਉਹੀ ਹੈ ਜਿਹੜੇ ਮਾਫੀਆ ਨੇ ਨਾ ਜੀ, ਹੁਣ ਕਿਉਂਕਿ ਚੋਣਾਂ ਦਾ ਸਮਾਂ ਆ ਗਿਆ, ਉਹਨਾਂ ਨੇ ਹੁਣ ਤੇਜ਼ ਕਰਤਾ ਵੀ ਵੱਧ ਬਣਾਉਣ ਲੱਗ ਗਏ ਜੀ। ਉਹ ਵੱਧ ਬਣਾਉਂਦੇ ਬਣਾਉਂਦੇ ਉਹਦੇ ਵਿੱਚੋਂ ਮੈਥਨੋਲ ਦੀ ਮਾਤਰਾ ਪੈ ਗਈ ਵੱਧ ਜੀ। ਉਹਦੇ 'ਚ ਕੀ ਹੈ ਵੀ ਤੁਹਾਨੂੰ ਪੀਣ ਲੱਗਿਆਂ ਕੁਝ ਨਹੀਂ ਪਤਾ ਲੱਗਦਾ। ਜਦੋਂ ਤੁਸੀਂ ਸੌਂ ਗਏ ਤਾਂ ਸੁੱਤੇ ਹੀ ਰਹਿ ਗਏ। ਉਹ ਇੰਨਾ ਡੇਂਜਰਸ ਹੈ ਉਹ ਕੈਮੀਕਲ। ਉਹ ਜੇ ਤਾਂ ਤੁਸੀਂ ਥੋੜੀ ਮਾਤਰਾ 'ਚ ਬਣਾਓਗੇ, ਉਹ ਤਾਂ ਚਲੋ ਝੱਲ ਲੂਗਾ ਸਰੀਰ। ਜਦੋਂ ਥੋੜੀ ਜਿਹੀ ਮਾਤਰਾ ਜ਼ਿਆਦਾ ਪੈ, ਕਿਉਂਕਿ ਉਹਨਾਂ ਕੋਲ ਕਿਹੜਾ ਕੋਈ ਪੈਮਾਨਾ ਹੁੰਦਾ ਵੀ ਇੰਨੀ ਕੁ ਪੈਂਦੀ ਆ, ਉਨੀ ਕੁ ਪਾ ਲਓ। ਜੇ ਕਿ ਪਾਉਣ ਵਾਲੇ ਉਹਨੇ ਪੈਗ ਲਾਇਆ ਹੋਵੇ ਤਾਂ ਉਹ ਵੱਧ ਵੀ ਪੈ ਜਾਂਦੀ ਹੈ। ਉਹਨੇ ਉਹ ਤਬਾਹੀ ਮਚਾਤੀ। ਹਾਂ। ਪਰ ਗੱਲ ਉੱਥੇ ਹੀ ਹੈ ਵੀ ਤੁਸੀਂ ਇਹ ਦੇਖੋ ਵੀ ਜਿਹੜੇ ਵੀ ਥਾਣੇ ਦੇ ਅੰਦਰ, ਜਿਹੜੇ ਵੀ ਠੇਕੇ ਦੇ ਏਰੀਏ ਅੰਦਰ ਸਾਰਾ ਕੁਝ ਪਤਾ ਹੁੰਦਾ। ਪਿੰਡ 'ਚ, ਹਰ ਇੱਕ ਪਿੰਡ 'ਚ ਚੱਲ ਜਾਓ, ਤੁਹਾਨੂੰ ਸਰਪੰਚ ਉਦੋਂ ਹੀ ਦੱਸ ਦੂਗਾ ਵੀ ਆਹ ਘਰ ਸ਼ਰਾਬ ਵੇਚਦਾ, ਆਹ ਘਰ ਫੀਮ ਵੇਚਦਾ। ਅੱਗੇ ਫੀਮ ਤੇ ਸ਼ਰਾਬ ਹੀ ਹੁੰਦੀ ਸੀ ਵੀ ਆਹ ਜੇ ਸ਼ਰਾਬ ਲੈਣੀ ਹੈ ਤਾਂ ਇੱਧਰੋਂ ਮਿਲ ਜੂਗੀ।
ਨਹੀਂ, ਅੱਗੇ ਤਾਂ ਸਾਧਨ ਨਹੀਂ।
ਜੇ ਫੀਮ ਲੈਣੀ ਹੈ ਤਾਂ ਨਹੀਂ।
ਅੱਗੇ ਤਾਂ ਸਾਧਨ ਨਹੀਂ ਸੀ ਦੱਸਣ ਦੇ, ਡਰਦੇ ਵੀ ਸੀ ਲੋਕ। ਹੁਣ ਤਾਂ ਆਮ ਲੋਕਾਂ ਲਈ ਟੋਲ ਫ੍ਰੀ ਨੰਬਰ ਨੇ,
ਨਹੀਂ, ਸੋਸ਼ਲ ਮੀਡੀਆ। ਤੁਸੀਂ ਇਹ ਦੇਖੋ, ਕੋਈ ਨਹੀਂ ਪੰਗਾ ਲੈਂਦਾ। ਉਹ ਪਤਾ ਲੱਗ ਜਾਂਦਾ, ਟੋਲ ਫ੍ਰੀ ਨਹੀਂ, ਤੁਸੀਂ ਆਪਦੇ ਟੋਲ ਫ੍ਰੀ ਤੇ ਤੁਸੀਂ ਨੰਬਰ ਕਰਤਾ, ਪੁਲਿਸ ਨੇ ਤੁਹਾਡੇ ਕੋਲ ਹੀ ਆਉਣਾ। ਉਹਨਾਂ ਨੂੰ ਦੱਸ ਦੇਣਾ ਵੀ ਆਹ ਭਾਈ ਸਾਹਿਬ ਨੇ ਤੁਹਾਡੀ ਸ਼ਿਕਾਇਤ ਕੀਤੀ ਹੈ। ਉਹ ਉੱਥੇ ਕੋਈ ਨਹੀਂ ਬੋਲਦਾ, ਮੈਂ ਕਿਉਂ ਕਿਸੇ ਨਾਲ ਦੁਸ਼ਮਣੀ ਲਾਊਂਗਾ? ਰੌਲਾ ਤਾਂ ਇਹ ਵੀ ਜਿੰਨਾ ਚਿਰ, ਵੈਸੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਤੇ ਐਕਸਾਈਜ਼ ਮਿਨਿਸਟਰ, ਕੋਈ ਸ਼ੱਕ ਨਹੀਂ, ਹਰਪਾਲ ਚੀਮੇ ਹੋਣੀਂ ਬਹੁਤ ਜ਼ੋਰ ਲਾ ਰਹੇ ਆ ਵੀ ਸ਼ਿਕੰਜਾ ਕੱਸੀਏ। ਉਹਨਾਂ ਨੇ ਆਪਦੇ ਮਹਿਕਮੇ ਦੀ ਅਫਸਰਸ਼ਾਹੀ ਤੇ ਵੀ ਬਹੁਤ ਸ਼ਿਕੰਜਾ ਕੱਸਿਆ। ਜਿਨ੍ਹਾਂ ਤੇ ਵੀ ਕੋਈ ਉਹਨਾਂ ਨੂੰ ਸ਼ੱਕ ਹੁੰਦਾ ਹੈ, ਉਸੇ ਟਾਈਮ ਉਹਨੂੰ ਉਸ ਡਿਊਟੀ ਤੋਂ ਹਟਾਇਆ ਜਾਂਦਾ ਹੈ। ਕਦੇ ਅੱਜ ਤੱਕ ਉੱਥੇ ਕੋਈ ਦੂਜੇ ਹੀ ਉਹ ਨਾ ਹੀ ਉਹ ਕਿਸੇ ਦੀ ਸਿਫਾਰਿਸ਼ ਮੰਨਦੇ ਆ। ਪਰ ਈਵਨ then ਜਿੱਥੇ ਸਾਰੇ ਹੀ ਇਸ ਕੰਮ ਤੇ ਲੱਗੇ ਹੋਣ, ਉਹ ਬੜਾ ਹੀ ਔਖਾ ਹੈ ਇਸ ਕੰਮ
ਪਰ ਭਾਜੀ, ਵੱਡਾ ਸਵਾਲ ਖੜਾ ਹੁੰਦਾ, ਕਿਉਂਕਿ ਕੀ ਸਰਕਾਰਾਂ ਤਾਂ ਚੇਂਜ ਹੁੰਦੀਆਂ ਰਹਿੰਦੀਆਂ, ਜਦੋਂ ਇਹੋ ਜਿਹੇ ਮਾਫੀਏ ਦੇ ਖਿਲਾਫ ਕਾਨੂੰਨ ਨਰਮ ਹੋ ਜਾਂਦੇ ਜੇ ਸਰਕਾਰ ਚੇਂਜ ਹੋ ਜਾਵੇ? ਕਿਉਂਕਿ ਜਦੋਂ ਕਾਨੂੰਨ ਬਣ ਗਿਆ, ਆਰਡਰ ਕਰ ਦਿੱਤੇ, ਪਹਿਲੇ ਮੁੱਖ ਮੰਤਰੀ ਵੱਲੋਂ ਆਰਡਰ ਕੀਤਾ ਗਿਆ ਵੀ ਜਿੱਥੇ ਜਿਹਦੇ ਇਲਾਕੇ ਦੇ ਵਿੱਚ ਇਹ ਜਿਹਾ ਜਿਹੜਾ ਸ਼ਰਾਬ ਕੋਈ ਇਹੋ ਜਿਹੀ ਮਿਲਿਆ, ਕੋਈ ਡਰੱਗ ਮਿਲ ਜਾਵੇ, ਡਰੱਗ ਮਿਲੇ, ਬਰਾਮਦ ਹੋਵੇ, ਤਾਂ ਮੌਤਾਂ ਹੋ ਗਈਆਂ। ਇਹ ਵੀ ਡਰੱਗ ਹੀ ਆ, ਜਿਹਦੇ ਨਾਲ ਡਰੱਗ ਨਾਲ ਮੌਤਾਂ ਹੋ ਗਈਆਂ ਨੇ, ਉੱਥੇ ਦੇ SHO ਤੇ ਪਰਚਾ ਅਜੇ ਤੱਕ ਕਿਉਂ ਨਹੀਂ ਹੋਇਆ? ਐਕਸਾਈਜ਼ ਇੰਸਪੈਕਟਰ ਨੂੰ ਤੇ ਮੁਕੱਦਮਾ ਦਰਜ ਕਿਉਂ ਨਹੀਂ ਹੋਇਆ? ਉੱਥੋਂ ਦੇ ETO ਨੂੰ ਤੇ ਮੁਕੱਦਮਾ ਦਰਜ ਕਿਉਂ ਨਹੀਂ ਹੋਇਆ? ਕਿਉਂਕਿ SHO ਤੋਂ ਲਾ ਕੇ ਮੁਨਸ਼ੀ ਦੀ ਜਿਹੜੀ ਹੈਗੀ ਆ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਅਜੇ ਤੱਕ ADGP ਨੇ ਇਹੀ ਕਿਹਾ ਵੀ ਅਸੀਂ ਉਹਨਾਂ ਨੂੰ ਜੀ ਜਵਾਬ ਤਲਬੀ ਕੀਤੀ।
ਵਿਭਾਗੀ ਕਾਰਵਾਈ।
ਵਿਭਾਗੀ ਕਾਰਵਾਈ ਕੀਤੀ ਆ। ਵਾਈ? ਕਿਉਂਕਿ ਉਹਨਾਂ ਤੇ ਜ਼ਰੂਰੀ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਨੂੰ।
ਜਦੋਂ ਮੌਤਾਂ ਹੀ ਹੋ ਗਈਆਂ।
ਮੌਤਾਂ ਹੋ ਗਈਆਂ।
ਕੀ ਜਾਂਚ ਕੀ ਕਰੋਗੇ ਤੁਸੀਂ?
ਜਾਂਚ ਕੀ? ਪਹਿਲਾਂ ਉਹਨਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ, ਕਿਉਂਕਿ ਭਾਜੀ ਕਾਂ ਮਾਰ ਕੇ ਟੰਗਣਾ ਜ਼ਰੂਰੀ ਆ ਪੰਜਾਬ ਸਰਕਾਰ ਦੇ ਲਈ, ਸਰਕਾਰ ਦੇ ਲਈ, ਕਿਉਂਕਿ ਹੋਰ ਵੀ ਪੰਜਾਬ ਦੇ ਵਿੱਚ ਜਿਹੜੇ ਥਾਂ SHO ਲੱਗੇ ਨੇ, ਜ਼ਿੰਮੇਵਾਰ ਅਹੁਦਿਆਂ ਤੇ ਲੱਗੇ ਨੇ, ਉਹਨਾਂ ਨੂੰ ਆਪਣੀ ਡਿਊਟੀ ਪ੍ਰਤੀ ਪਤਾ ਹੋਵੇ ਵੀ ਕਿਤੇ ਮੇਰੇ ਇਲਾਕੇ ਦੇ ਵਿੱਚ, ਕਿਤੇ ਇਲਾਕੇ ਦੇ ਵਿੱਚ ਮੇਰੇ ਉਹ ਸ਼ਰਾਬ ਤਾਂ ਨਹੀਂ ਵਿਕ ਰਹੀ, ਨਕਲੀ ਸ਼ਰਾਬ ਤਾਂ ਨਹੀਂ ਵਿਕ ਰਹੀ।
ਦੇਖੋ, ਨਾਲ ਇਹ ਵੀ ਹੈ ਵੀ ਕਿਉਂਕਿ ਉੱਤੋਂ ਸਰਦਾਰ ਭਗਵੰਤ ਸਿੰਘ ਮਾਨ ਨੇ ਥੱਲੇ ਤੱਕ ਆਰਡਰ ਇਹ ਦਿੱਤੇ ਹੋਏ ਆ ਵੀ ਕਿਸੇ ਗੈਰ ਕਾਨੂੰਨੀ ਕੰਮ ਦੀ ਕਿਸੇ MLA ਨੇ, ਕਿਸੇ ਪਾਰਟੀ ਦੇ ਲੀਡਰ ਨੇ ਕੋਈ ਸਿਫਾਰਸ਼ ਨਹੀਂ ਕਰਨੀ।
ਸਿਫਾਰਸ਼ ਨਹੀਂ ਕਰਨੀ ਜੀ।
ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਸਗੋਂ MLA ਇਸ ਗੱਲ ਤੇ ਗੁੱਸੇ ਨੇ, ਪਾਰਟੀ ਦੇ ਲੀਡਰ ਗੁੱਸੇ ਆ ਜੀ ਵੀ ਸਾਡੀ ਕੋਈ SHO ਨਹੀਂ ਸੁਣਦਾ, ਕੋਈ SDM ਨਹੀਂ ਸੁਣਦਾ। ਜੀ। ਫਿਰ ਵੀ ਇਹੋ ਜਿਹੀ ਘਟਨਾ ਵਾਪਰ ਜਾਵੇ ਜੀ, ਫਿਰ ਜ਼ਿੰਮੇਵਾਰੀ ਪਾ ਕੇ ਸਜ਼ਾ ਦੇਣੀ ਤਾਂ ਬਣਦੀ ਹੈ।
ਜੀ ਜੀ, ਇਹ ਵੱਡੀ ਇਸ਼ੂ ਆ ਜਿਹੜਾ ਤੇ ਡਿਸਕਸ ਕੀਤਾ। ਦੇਖੋ ਭਾਜੀ, ਜਿਹੜਾ ਹੈਗਾ ਇਹ ਮਸਲਾ ਵਾ, ਜਿਵੇਂ ਹੁਣ ਦੇਖੋ ਬਰਗਾੜੀ ਘਟਨਾ ਹੋਈ ਆ, ਹੋਰ ਵੀ ਕਈ ਮਾਮਲੇ ਹੋ ਜਾਂਦੇ ਨੇ ਜਿੱਥੇ ਪੋਲੀਟੀਕਲ ਲੋਕ ਲਾਹਾ ਲੈਂਦੇ ਨੇ, ਉਹਦੇ ਵਿੱਚ ਇਹ ਕਾਰਵਾਈਆਂ ਹੁੰਦੀਆਂ ਨੇ, ਉਹਦੇ ਵਿੱਚ SSP ਤੱਕ ਵੀ ਜਿਹੜੇ ਹੈਗੇ ਆ ਠਹਿਰਾਏ ਜਾਂਦੇ ਨੇ ਜ਼ਿੰਮੇਵਾਰ। ਆਪਾਂ ਦੇਖਿਆ ਹੀ ਆ ਕਿ ਇਹਦੇ ਵਿੱਚ ਇਹ ਤਾਂ ਦੇਖੋ ਇਹ ਵੀ ਮੌਤਾਂ ਹੋਈਆਂ, ਪਰ ਇਹ ਲੇਬਰ ਕਲਾਸ ਸੀ, ਪਰ ਇਹ ਲੇਬਰ ਕਲਾਸ ਸੀ। ਮੌਤ ਤਾਂ ਇੱਕ ਨਾਗਰਿਕ ਦੀ ਚਾਹੇ ਕੋਈ ਵੀ ਆ।
ਹਾਂ, ਇਹ ਨਹੀਂ, ਇਹ ਗੱਲ ਨਹੀਂ ਹੈ।
ਮੌਤ ਤਾਂ ਮੌਤ ਹੀ ਆ, ਪਰ
ਉਸ ਪਰਿਵਾਰ ਲਈ ਤਾਂ ਉਹਨਾਂ ਦਾ ਤਾਂ ਖਤਮ ਹੋ ਗਿਆ ਕੰਮ।
ਇਹਦੇ ਬਾਰੇ ਜਾਣੀ ਕਿ ਜਾਂਚ ਤਾਂ ਬਾਅਦ ਦੇ ਵਿੱਚ, ਪਹਿਲਾਂ ਕਾਰਵਾਈ ਬਹੁਤ ਹੋਣੀ ਜ਼ਰੂਰੀ ਆ। ਤੇ ਇਹਦੇ ਬਾਰੇ ਹੁਣ ਜਿਹੜਾ ਹੈਗਾ ਚੋਣ ਕਮਿਸ਼ਨ ਦਾ ਵੀ ਹੈਗਾ ਵੀ ਚੋਣ ਕਮਿਸ਼ਨ ਨੇ ਅਜੇ ਤੱਕ ਸਿਰਫ ਜਵਾਬ ਤਲਬੀ ਰਿਪੋਰਟ ਹੀ ਮੰਗੀ ਆ, ਜਿਹੜੀ ਹੈਗੀ ਆ ਪੰਜਾਬ ਦੇ CEO।
Action ਤਾਂ ਹਾਲੇ ਉਹਨਾਂ ਨੇ ਵੀ ਨਹੀਂ ਲਿਆ ਕੋਈ।
ਹਾਂ, ਉਹਨਾਂ ਨੇ ਸਿਰਫ ਜਵਾਬ ਤਲਬੀ ਕੀਤੀ ਆ। ਹੁਣ ਅਸੀਂ ਆਸ ਕਰਦੇ ਆ ਕਿ ਜਿਹੜਾ ਹੈਗਾ ਪੰਜਾਬ ਸਰਕਾਰ ਤੇ ਔਰ ਜਿਹੜਾ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਹੈ ਆਸ਼ੀਸ਼ ਸਿੱਬਨ, ਜਿਹੜਾ ਇਸ ਮਸਲੇ ਨੂੰ ਜਿਹੜਾ ਹੈਗਾ ਗੰਭੀਰਤਾ ਨਾਲ ਲੈਣਗੇ। ਪਹਿਲਾਂ ਉਹ ਜ਼ਰੂਰ ਇਹ ਜਿਹੜੇ ਹੈਗੇ ਆ ਜ਼ਿੰਮੇਵਾਰ ਜਿਹੜੇ ਅਧਿਕਾਰੀ ਆ, ਜਿਹੜੇ ਉਹਨਾਂ ਦੇ ਇਲਾਕਿਆਂ ਦੇ ਵਿੱਚ ਲੱਗੇ ਸੀਗੇ ਐਕਸਾਈਜ਼ ਔਰ ਪੁਲਿਸ ਦੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨਗੇ ਤੇ ਫਿਰ ਜਿਹੜੀ ਹੈਗੀ ਆ ਜਾਂਚ ਚੱਲਦੀ ਰਹੇਗੀ। ਭਾਜੀ, ਸਮਾਂ ਬਹੁਤ ਹੋ ਗਿਆ, ਆਪਾਂ ਦਰਸ਼ਕਾਂ ਤੋਂ ਇਜਾਜ਼ਤ ਲਈਏ। ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਲੇਖਾ ਜੋਖਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।